ਤਾਂ ਮਿੱਤਰੋ, ਉੱਨੀ ਸੌ ਸੱਠ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਸਿੰਧੂ ਜਲ ਸਮਝੌਤਾ ਹੋਇਆ ਸੀ, ਜੇਕਰ ਭਾਰਤ ਰੱਦ ਕਰਦਾ ਕਿਸੇ ਕਾਰਨ ਤਾਂ ਇਸ ਦਾ ਅਸਰ ਪਾਕਿਸਤਾਨ ਤੇ ਕੀ ਹੋਵੇਗਾ? ਤਾਂ ਮਿੱਤਰੋ, ਪਾਕਿਸਤਾਨ ਦੇ ਵਿੱਚ ਲਗਭਗ ਢਾਈ ਮਿਲੀਅਨ ਕਿਸਾਨ ਜਿਹੜੇ ਸਿੰਧੂ ਜਲ ਤੋਂ ਪਲਦੇ ਨੇ, ਸਭ ਮਾਰੇ ਜਾਣਗੇ ਭੁੱਖੇ। ਦੂਜੇ ਨੰਬਰ ਤੇ ਚਾਰ ਪੁਆਇੰਟ ਸੱਤ ਕਰੋੜ ਜ਼ਮੀਨ ਹੈ ਜਿਹੜੀ ਬੰਜਰ ਹੋ ਜਾਵੇਗੀ, ਕਿਉਂਕਿ ਉਹਨਾਂ ਨੂੰ ਪਾਣੀ ਸਿੰਧੂ ਨਦੀ ਦਾ ਹੀ ਲੱਗਦਾ। ਤੀਜੇ ਨੰਬਰ ਤੇ ਪਾਕਿਸਤਾਨ ਦੀ ਤੇਈ ਫੀਸਦੀ ਇਨਕਮ ਸਿੰਧੂ ਨਦੀ ਦੇ ਪਾਣੀ ਨਾਲ ਪਲਦੇ ਕਿਸਾਨ ਜ਼ਮੀਨਾਂ ਤੋਂ ਕਣਕ ਉਗਾਉਂਦੇ ਨੇ, ਉੱਥੋਂ ਆਉਂਦੀ ਆ, ਤਾਂ ਉਹ ਬਿਲਕੁਲ ਹੀ ਖਤਮ ਹੋ ਜਾਵੇਗੀ। ਪਾਕਿਸਤਾਨ ਕੰਗਾਲੀ ਦੇ ਰਾਹ ਤੇ ਆ ਜਾਵੇਗਾ। ਵੈਸੇ ਬੰਨ੍ਹ ਲਾਉਣਾ ਮਿੱਤਰੋ ਨਾਮੁਮਕਿਨ ਆ। ਸਿੰਧੂ ਨਦੀ ਦਾ ਪਾਣੀ ਬਹੁਤ ਹੀ ਜ਼ਿਆਦਾ, ਕਹਿੰਦੇ ਵੀ ਉੱਥੇ ਨਾ ਤਾਂ ਐਡਾ ਵੱਡਾ ਕੋਈ ਡੈਮ ਬਣ ਸਕਦਾ, ਤੇ ਜੇਕਰ ਬਣਨਾ ਤੇ ਉਹਦੇ ਵਾਸਤੇ ਇਹਨਾਂ ਨੂੰ ਬਹੁਤ ਵੱਡੀਆਂ ਨਹਿਰਾਂ, ਨਹਿਰਾਂ ਦੇ ਮੂੰਹ ਮੋੜਨੇ ਪੈਣਗੇ, ਪਾਣੀ ਦਾ ਮੂੰਹ ਮੋੜਨਾ ਪਊਗਾ, ਉਹ ਪਾਣੀ ਨੂੰ ਯਾਨੀ ਕਿ ਸੰਭਾਲਣਾ ਵੀ ਪਵੇਗਾ, ਜੋ ਕਿ ਬਹੁਤ ਵੱਡੀ ਯਾਨੀ ਕਿ ਚੁਣੌਤੀ ਆ। ਤੇ ਮੇਰੇ ਖਿਆਲ ਦੇ ਵਿੱਚ ਜੇਕਰ ਭਾਰਤ ਆਉਣ ਵਾਲੇ ਸਮੇਂ ਦੇ ਵਿੱਚ ਤੀਹ ਤੋਂ ਚਾਲੀ ਸਾਲ ਲਾਵੇ ਤਾਂ ਫਿਰ ਕਿਤੇ ਜਾ ਕੇ ਉਹ ਡੈਮ ਬਣ ਸਕਦਾ। ਤੀਹ ਚਾਲੀ ਸਾਲ, ਤੀਹ ਚਾਲੀ ਸਾਲ ਤੱਕ ਤਾਂ ਪਾਕਿਸਤਾਨ ਦੇ ਵਿੱਚੋਂ ਪਾਣੀ ਜਾਵੇਗਾ। ਹਾਂ, ਜੇਕਰ ਭਾਰਤ ਸਾਰਾ ਪਾਣੀ ਛੱਡ ਦਿੰਦਾ, ਸਾਰਾ ਹੀ ਪਾਣੀ ਛੱਡ ਦਿੰਦਾ ਆਉਣ ਵਾਲੇ ਸਮੇਂ 'ਚ, ਜਿਵੇਂ ਸਾਉਣ ਦੇ ਵਿੱਚ ਮੀਂਹ ਜ਼ਿਆਦਾ ਆਉਂਦਾ, ਛੱਡ ਦਿੰਦਾ, ਤੇ ਉਹਦੇ ਵਿੱਚ ਪਾਕਿਸਤਾਨ ਸਾਰਾ ਡੁੱਬ ਸਕਦਾ, ਤਾਂ ਵੀ ਨੁਕਸਾਨ ਹੈ।